ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਖਾਸ ਸ਼ਹਿਰ ਪੱਟੀ ਖੜੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਖੇਮਕਰਨ ਰੋਡ ਜਾਂ ਪੱਟੀ ਮੋੜ ਤੋਂ ਕਹਿ ਲਓ ਵੀ ਜਦੋਂ ਪੱਟੀ ਮੋੜ ਤੋਂ ਆਪਾਂ ਬਿਲਕੁਲ ਸ਼ਹਿਰ ਪੱਟੀ ਨੂੰ ਵਿਜ਼ਿਟ ਕਰਦੇ ਹਾਂ ਤੇ ਬਿਲਕੁਲ ਚਰਚ ਦੇ ਸਾਹਮਣੇ ਵੀਰ ਗੁਰਤੇਜ ਸਿੰਘ ਉਹਨਾਂ ਦਾ ਘਰ ਹੈਗਾ। ਵਪਾਰ ਦਾ ਵੀ ਵੀਰ ਹੋਣੀ ਕੰਮ ਕਰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਵੀਰ ਉਹਨਾਂ ਦੇ ਘਰੋਂ ਤੁਹਾਨੂੰ ਦਿਖਾਈਆਂ ਨੇ। ਮਾਲ ਇਹਨਾਂ ਦੇ ਕੋਲ ਅਕਸਰ ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਅੱਜ ਇੱਕ ਬਹੁਤ ਖੂਬਸੂਰਤ ਵੀਰ ਮੱਝ ਲੈ ਕੇ ਆਇਆ, ਨੀਲੀ ਰਾਵੀ ਦੀ ਮੱਝ ਆ, ਗੱਭਣ ਤਿਆਰੀ ਤੇ ਆ। ਬਾਕੀ ਪੂਰੀ ਡਿਟੇਲ 'ਚ ਆਪਾਂ ਚੱਲਾਂਗੇ, ਸਮਾਂ ਕਿੰਨਾ ਕੁ ਹਜੇ ਬਾਕੀ ਇਹਦਾ ਸੂਣ ਦਾ, ਕਿਹੜਾ ਸੂਆ, ਕੀ ਰੇਟ ਪੜਤਾ, ਪੂਰੀ ਗੱਲਬਾਤ ਕਰਾਂਗੇ। ਬਾਕੀ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪੱਟੀ ਸ਼ਹਿਰ ਕਰ ਲਿਆ ਜੀ, ਠੀਕ ਹੈ ਜੀ। ਹਰੀਕੇ ਪੱਤਣ ਤੋਂ ਕੋਈ ਚੌਦਾਂ ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ। ਬਾਕੀ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ। ਅ- ਅੱਜ ਚੌਵੀ ਅਕਤੂਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਗੁਰਤੇਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਾਇਮ ਗੁਰਤੇਜ ਸਿੰਘ?
ਐਂ ਚੜ੍ਹਦੀ ਕਲਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਹੋਰ ਭਰਾ ਠੀਕ ਠਾਕ, ਕਾਇਮ ਸੀ ਤਾਂ?
ਐਂ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਆ। ਲੈ ਵੀ ਗੁਰਤੇਜ, ਬਹੁਤ ਵਧੀਆ ਵੀਰੇ, ਠੀਕ ਠਾਕ।
ਤੁਸੀਂ ਸੁਣਾਓ? ਹਾਂਜੀ ਹਾਂਜੀ।
ਮਾਲ ਗੁਰਤੇਜ ਇਸੇ ਤਰ੍ਹਾਂ ਹੀ ਤਕਰੀਬਨ ਰੂਟੀਨ ਦੇ ਵਿੱਚ ਹੀ ਆਉਂਦਾ ਰਿਹਾ।
ਹਾਂਜੀ ਹਾਂਜੀ, ਇਦਾਂ ਇੱਕ ਦੋ ਲੈ ਆਈਦੀਆਂ ਸੀ, ਖਰਚੀ ਆਈਦੀਆਂ।
ਆ ਠੀਕ ਆ, ਬਾਕੀ ਵਿਕ ਜਾਂਦਾ।
ਹਾਂਜੀ
ਬਾਕੀ ਮੈਨੂੰ ਲੱਗਦਾ ਸੱਜਣ ਆਪਣੇ ਭਰਾ ਵਪਾਰੀ ਵੀਰ ਵੀ ਕਾਫੀ ਜੁੜੇ ਆ ਤੇ ਮਾਲ ਉਹ ਵੀ ਕਿਤੇ ਨਾ ਕਿਤੇ ਫੜ ਕੇ ਲਈ ਲੂਈ ਜਾਂਦੇ ਇਸੇ ਤਰ੍ਹਾਂ ਹੀ ਅੱਗੋਂ, ਹਨਾ।
ਹਾਂਜੀ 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 ਹਾਂਜੀ, ਉਹਨਾਂ ਨੂੰ ਦੇ ਦਈਦਾ ਵਾ। ਇਹ ਇਦਾਂ ਹੀ ਤੁਹਾਨੂੰ ਪਤਾ ਚੱਲੀ ਜਾਂਦਾ ਕੰਮ।
ਇਸੇ ਤਰ੍ਹਾਂ ਹੀ ਆ, ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਤੇ ਅੱਜ ਗੁਰਤੇਜ ਭਾਈ ਜਿਹੜਾ ਇਹ ਆਪਾਂ ਨਗੀਨਾ ਦਿਖਾਉਣਾ ਹੈ, ਨੀਲੀ ਰਾਵੀ ਦੇ ਵਿੱਚ ਹੀ ਮੱਝ ਆ ਗਈ ਆ, ਜਿਹਨੂੰ ਆਪਾਂ ਅਸਲ ਦੇ ਵਿੱਚ ਕਹਿੰਦੇ ਆ ਮਧਰੀ ਗੋਟੀ, ਮਧਰੀ ਡੌਲੀ ਦੇ ਵਿੱਚ ਆ, ਹਨਾ।
ਹਾਂਜੀ ਹਾਂਜੀ। ਹਾਂਜੀ, ਇਹ ਨੀਲੀ ਰਾਵੀ ਚ ਜੀ। ਹਾਂਜੀ ਹਾਂਜੀ, ਮਧਰੀ ਡੋਲੀ ਚ ਸੰਧੂ ਸਾਹਿਬ।
ਤੇ ਮੱਝ ਫੁੱਲ ਵਜਨ ਲੋਡ ਦੇ ਵਿੱਚ ਆ।
ਹਾਂਜੀ ਹਾਂਜੀ।
ਤੇ ਕੀ ਗੁਰਤੇਜ ਦਾ ਵੇਰਵਾ ਵੀਰ, ਸੂਬਿਆਂ ਦੇ ਵਿੱਚ ਮੱਝ ਕਿਵੇਂ ਆ?
ਇਹ ਸੰਧੂ ਸਾਹਿਬ ਤੀਜਾ ਸੂਆ ਘਰ ਵਾਲੇ ਆਂਦੇ।
ਠੀਕ ਆ ਜੀ, ਇਧਰੋਂ ਜਸ਼ਨ ਮਾਰੋ ਕੈਮਰਾ, ਦਿਖਾਓ ਬੇਟਾ।
ਬਾਕੀ ਤਾਂ ਤੁਹਾਨੂੰ ਪਤਾ ਸਾਰੇ ਤੀ ਹਾਂਜੀ ਹਾਂਜੀ ਹਾਂਜੀ।
ਤੀਜਾ ਸੂਆ ਜਿਹੜਾ ਓਰੀਜਨਲ ਹਨਾ, ਤੀਜਾ ਸੂਆ।
ਬਾਕੀ ਬਾਰਡਰ ਬੈਲਟ ਦੀ ਆਪਣੇ ਏਰੀਏ ਦੀ ਆ।
ਬਾਕੀ ਅੱਛਾ ਹੈ ਆਪਣੇ ਇੱਧਰ ਦੀ ਆ, ਠੀਕ ਆ।
ਹਾਂਜੀ ਹਾਂਜੀ, ਆਪਣੇ ਏਰੀਏ ਦੀ ਆ ਜੀ।
ਹੁਣ ਆਪਾਂ ਪੱਟੀ ਖੜੇ ਆ, ਮਤਲਬ ਕੋਈ ਤੋਰਾ ਫੇਰਾ ਕਰਕੇ ਆਪਾਂ ਨੂੰ ਲਾਗਿਓਂ ਪਾਸਿਓਂ ਮਿਲੀ ਆ।
ਹਾਂਜੀ ਹਾਂਜੀ, ਲਾਗੋਂ ਪਾਸੋਂ ਹੀ ਆ ਜੀ, ਕੋਈ ਦੂਰ ਦਾ ਕੰਮ ਨਹੀਂ।
ਠੀਕ ਆ। ਅੱਛਾ ਗੁਰਤੇਜ ਭਾਈ, ਜਿਵੇਂ ਤੀਜਾ ਸੂਆ, ਪਿਛਲੇ ਸੂਬੇ ਦਾ ਕੋਈ ਦੁੱਧ ਰਿਕਾਰਡ ਘਰ ਵਾਲਿਆਂ ਦਾ ਕੋਈ ਨਾਰਮਲ ਆਪਣੀਆਂ ਚਵਾਈਆਂ ਦਾ ਦੱਸਿਆ ਹੋਵੇ?
ਹਾਂਜੀ ਹਾਂ ਹਾਂਜੀ, ਉਹਨਾਂ ਦੱਸਿਆ ਕਿ ਚੌਦਾਂ ਕੁ ਲੀਟਰ ਅਸੀਂ ਚੋਂਦੇ ਰਹੇ ਸੰਧੂ ਸਾਹਿਬ। ਕਹਿਣ ਨੂੰ ਹਾਂਜੀ ਜਿੰਨਾ ਮਰਜ਼ੀ ਆਖੀਏ, ਤੇ ਬਾਕੀ ਚੌਦਾਂ ਲੀਟਰ ਵੀ ਤੁਹਾਨੂੰ ਪਤਾ ਬਥੇਰਾ ਹੁੰਦਾ।
ਚੌਦਾਂ ਕੁ ਲੀਟਰ। ਹਾਂ ਬਿਲਕੁਲ ਬਿਲਕੁਲ।
ਹਾਂਜੀ।
ਸੋ ਚੌਦਾਂ ਲੀਟਰ ਜਿਹੜਾ ਦੋਸਤੋ ਦੁੱਧ ਚੋਇਆ ਹੈ ਇਸ ਮੱਝ ਦੇ ਥੱਲਿਓਂ।
ਬਾਕੀ ਇਹਦੇ ਪੰਜ ਸੱਤ ਦਿਨ ਲੈ ਜਾਣੇ ਆ ਤੇ ਬਾਂਦੀ ਬੁੰਦੀ ਬੜੀ ਕਰਮ ਵਾਲੀ।
ਹਾਂ, ਬਾਕੀ ਡਿਜ਼ਾਈਨ ਡਿਜ਼ੂਨ ਜਿਵੇਂ ਗੱਲ ਕਰਦੇ ਵੀ ਮਾਰਕਿੰਗ ਮੂਰਕਿੰਗ ਬਹੁਤ ਸੋਹਣੀ ਆ।
ਹਾਂਜੀ ਹਾਂਜੀ, ਜਿੰਨੀ ਚਾਹੀਦੀ ਆ ਸਾਰੀ ਬਿਲਕੁਲ ਹੈਗੀ ਆ।
ਹਾਂ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੂੰ ਤੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ, ਫੇਸ ਕੁਆਲਿਟੀ ਸਟੇਟ ਪਟਾ ਆਉਂਦਾ, ਅੱਖ ਬਿੱਲੀ ਮਣਕੀ ਆ, ਚਾਰੇ ਪੈਰਾਂ ਦੇ ਨਿਸ਼ਾਨੀਆਂ ਪ੍ਰੋਪਰ ਆ।
ਹਾਂਜੀ ਹਾਂਜੀ। ਚੰਗੀ ਸਾਂਭੀ ਆ, ਬਿਲਕੁਲ ਪਿਓਰ।
ਤੇ ਸਮਾਂ ਸਮਾਂ ਗੁਰਤੇਜ ਕਿੰਨਾ ਕੁ ਸਹੀ ਹੈ ਜੇ ਬਾਕੀ ਇਹਦਾ?
ਕੋਈ ਇਹ ਪੰਜ ਛੇ ਦਿਨ ਲੈ ਜਾਊਗੀ ਸੰਧੂ ਸਾਹਿਬ।
ਤੇ ਹਫਤਾ ਆਣ ਬਣ ਕੱਢਦੀ ਆ ਜੀ।
ਹਾਂਜੀ ਹਾਂਜੀ, ਹਫਤੇ ਦੇ ਅੰਦਰ ਪਹਿਲਾਂ ਹੀ ਸੂਪੂਗੀ ਹਫਤੇ ਨੂੰ।
ਠੀਕ ਆ ਠੀਕ ਆ। ਲਓ ਜੀ, ਬਾਕੀ ਬਹੁਤ ਸੋਹਣਾ ਪਿੱਠਾ ਪੁੱਠਾ ਵੇਖੋਗੇ ਤੁਸੀਂ, ਪਿੱਠ ਪੁੜਾ ਬਹੁਤ ਚੌੜਾ ਹੈ। ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ। ਚਲੋ ਆਪਣੇ ਭੈਣ ਭਰਾਵਾਂ ਨੂੰ ਕਈਆਂ ਨੂੰ ਪਤਾ ਨਹੀਂ ਲੱਗਦਾ ਕਿ ਹਾਈਟ ਮੀਡੀਅਮ ਦੇ ਵਿੱਚ ਆ, ਪਰ ਜੰਮਪਲ ਕਰਮ ਵਾਲੀ ਨੂੰ ਉਨਾ ਹੀ ਦੂਣਾ ਲੱਗਾ, ਠੀਕ ਆ ਜੀ। ਜੇ ਹਾਈਟ ਮੀਡੀਅਮ ਆ ਤੇ ਜੰਮਪਲ ਬਹੁਤ ਜ਼ਿਆਦਾ। ਫੇਸ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ। ਗੋਲ ਸਿੰਗ, ਉੱਚਾ ਖੁੱਲਾ, ਹੱਬ ਹੁੱਬ ਬੜੀ ਜਾਂਦੀ ਆ, ਬਿੱਲੀਆਂ ਮਣਕਿਆਂ ਅੱਖਾਂ ਨੇ, ਠੀਕ ਆ ਜੀ।
ਬਿੱਲੀਆਂ ਅੱਖਾਂ।
ਤੇ ਸੋਹਣੇ ਢਾਂਚੇ ਦੇ ਵਿੱਚ ਆ। ਬਾਕੀ ਵਿਰਲ ਵੰਡ, ਸਪੇਸ ਗੈਪ ਥਣਾਂ ਦੇ ਵਿੱਚ ਚੰਗਾ, ਚਾਰੇ ਥਣ ਹੀ ਤਕਰੀਬਨ ਵਾਈਟ ਆ ਗਏ ਆ।
ਹਾਂਜੀ ਹਾਂਜੀ।
ਠੀਕ ਆ, ਤੇ ਚੰਗੀ ਉਮੀਦ ਕਰ ਸਕਦੇ ਆ। ਬਾਕੀ ਮੱਝ ਦਾ ਢਾਂਚਾ ਆਰ ਊਰ ਵੇਖ ਕੇ ਨਾਰਮਲੀ ਇੱਕ ਸਾਰੇ ਭਰਾਵਾਂ ਨੇ ਜੱਜਮੈਂਟ ਤੁਸੀਂ ਕਰ ਹੀ ਲੈਣੀ ਆ। ਖੋਲ ਕੇ ਤੋਰ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ, ਵਧੇਰੇ ਗੱਲਬਾਤ ਸਮਝ ਆ ਜਾਊਗੀ। ਗੁਰਤੇਜ, ਖੋਲ ਕੇ ਇੱਕ ਵਾਰੀ ਵੀਰੇ ਕਰਕੇ ਪੇਸ਼ ਆਪਾਂ ਭੈਣ ਭਰਾਵਾਂ ਦੇ।
ਹਾਂ ਹਾਂਜੀ ਹਾਂਜੀ, ਲਓ ਸੰਧੂ ਸਾਹਿਬ।
ਸੋ ਪੂਰੀ ਗੱਲਬਾਤ ਜਿਹੜੀ ਸਮਝ ਆ ਜਾਊਗੀ। ਦਿਨ ਦੋਸਤੋ ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਫਿਰ ਵੀ ਚਲੋ ਹਫ਼ਤਾ ਕੁ ਮੰਨ ਕੇ ਤੁਸੀਂ ਸੌਦਾ ਕਰਿਆ ਜੀ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਸ਼ਾਇਦ ਪਹਿਲਾਂ ਹੀ ਸੂਵੇ।
ਹਾਂ, ਠੀਕ ਆ ਜੀ। ਹਾਂ, ਕੋਈ ਨਾ, ਆ ਲੈ ਵੀ, ਲੈ ਵੀ ਕਰੋ ਚੈੱਕ। ਸੋ ਵਜਨ ਲੋਡ ਹੀ ਗੁਰਤੇਜ ਸਿੰਘ ਬਹੁਤ ਜ਼ਿਆਦਾ ਹਨਾ।
ਹਾਂਜੀ ਹਾਂਜੀ, ਪੂਰੀ ਸਾਂਭੀ ਆ ਸੰਧੂ ਸਾਹਿਬ।
ਬਾਕੀ ਕਿਸੇ ਭਰਾ ਨੇ ਕੋਈ ਨਹੀਂ ਖੁੱਲੇ ਜੇਰੇ ਨਾਲ ਜਾਣਦੀ ਹੈ, ਜਿਹੜੇ ਹਿਸਾਬ ਨਾਲ ਚਲੋ ਅੱਗੇ ਕਿਸੇ ਭਰਾ ਨੇ ਖੁੱਲੇ ਜੇਰੇ ਨਾਲ ਪਾਲੀ ਹੈ ਨਾ, ਉਹ ਹਿਸਾਬ ਨਾਲ ਆਪਾਂ ਖੁੱਲੇ ਜੇਰੇ ਨਾਲ ਹੀ ਵਿਖਾਉਣੀ ਹੈ ਸ਼ੈ।
ਹਾਂਜੀ ਹਾਂਜੀ,
ਬਾਕੀ ਬਹੁਤ ਵਧੀਆ ਦੋਸਤੋ ਚੌਰਸ ਲੇਵਾ ਮੁੱਢ ਤੋਂ। ਸ਼ੇਪ ਦੀ ਗੱਲ ਕਰੀਏ ਧੁੰਨ ਤੋਂ ਸਟਾਰਟਿੰਗ ਤੇ ਬੈਕ ਸਾਈਡ ਤੁਸੀਂ ਵੇਖੋਗੇ ਸੂ ਤੱਕ ਜਿਹੜਾ ਲੇਵਾ।
ਪੂਰੀ ਸਾਂਭੀ ਸੰਧੂ ਸਾਹਿਬ।
ਹਾਂ, ਸੋ ਸਾਂਭ ਸੰਭਾਲ ਵਾਲੇ ਬੰਨਿਓ ਕਿਸੇ ਫਾਰਮਰ ਭਰਾ ਕੋਲੋਂ ਜਿੱਥੋਂ ਵੀ ਆਈ ਆ, ਕੋਈ ਉਹਨੇ ਕਰਸ ਨਹੀਂ ਕੀਤੀ ਗੀ। ਸੋਹਣਾ ਵਜਨ ਲੋਡ ਲੱਗਾ। ਬਾਕੀ ਚਵਾਈ ਵੀ ਆਪਾਂ ਉਮੀਦ ਕਰਦੇ ਆ ਵੀ ਚਲੋ ਇਹੋ ਜਿਹੀ ਮੱਝ ਕੋਈ ਚੌਦਾਂ ਲੀਟਰ, ਤੇਰਾਂ ਚੌਦਾਂ ਚੌਦਾਂ ਲੀਟਰ ਬਹੁਤੀ ਵੱਡੀ ਗੱਲ ਨਹੀਂ। ਲੈ ਵੀ ਗੁਰਤੇਜ ਇੱਕ ਵਾਰੀ ਹੋਰ ਘੁਮਾ ਦੇ ਵੀਰੇ, ਇੱਕ ਵਾਰੀ ਹੋਰ ਘੁਮਾ ਦੇ।
ਲਓ ਜੀ ਲਓ। ਜੇ ਸੰਧੂ ਸਾਹਿਬ ਇਹਨੇ ਚੌਦਾਂ ਪੰਦਰਾਂ ਦਿਨਾਂ ਤੇ ਕਿੰਨੇ ਦੇਣਾ ਜਿੰਨੀ ਸਾਂਭ, ਬਾਕੀ ਬਰੀਡ ਆ।
ਹੂੰ, ਲਓ ਵੀ ਠੀਕ ਆ ਜੀ। ਕੋਈ ਸੱਜਣ ਆਪਣਾ ਉੱਤੇ ਆਊਗਾ ਜਾਂ ਬੈਕ ਸਾਈਡ ਤੇ ਖੜ ਕੇ ਵੇਖੋਗੇ, ਦਿਲ ਖੁਸ਼ ਕਰੂਗੀ ਵੀ ਚਲੋ ਹਰੇਕ ਭਰਾ ਨੂੰ ਹੁੰਦਾ ਵੀ ਇਹੋ ਜਿਹੇ ਡਿਜ਼ਾਈਨ ਢਾਂਚੇ ਦੇ ਵਿੱਚ ਮੱਝ ਮਿਲ ਜੇ ਇਹਨਾਂ ਨੂੰ।
ਬਾਕੀ ਉਹ ਕਹਿੰਦੇ ਸੀ ਕਿ ਹਰੀ ਹਰੀਕਿਆਂ ਵਾਲੇ ਡਾਇਮੰਡ ਦਾ ਟੀਕਾ ਭਰਿਆ ਇਹਨੂੰ।
ਅੱਗੇ ਸ਼ੋਰ ਆ ਵੀਰੇ।
ਹਾਂਜੀ, ਉਹਨਾਂ ਦੀ ਗਰੰਟੀ ਹੈ ਆਪਣੇ ਵੱਲੋਂ ਕਿ ਇਹ ਚੀਜ਼।
ਠੀਕ ਆ ਬਈ, ਮਗਰੋਂ ਦੱਸੀ ਜਿਹੜੀ ਗੱਲਬਾਤ ਆ।
ਹਾਂਜੀ ਹਾਂਜੀ,
ਲਓ ਵੀ ਅੱਗੇ ਹਰੀ ਕੇ ਪੱਤਨ ਡਾਇਮੰਡ ਬੁੱਲ ਦੀ ਜਿਹੜੀ ਇਹ ਗੱਭਣ ਆ, ਉਸ ਬੁੱਲ ਦੀ ਜਿਹੜੀ ਏ ਆਈ ਹੋਈ ਆ ਇਹਨੂੰ। ਬਾਕੀ ਤੋਰਾ ਧੀਰਾਪਣ ਆ ਤੁਸੀਂ ਵੇਖ ਲਓ, ਜਿੱਥੇ ਆਪਾਂ ਰੋਕਤਾ ਉੱਥੇ ਖੜ ਗਈ ਕਰਮਾਂ ਵਾਲੀ। ਠੀਕ ਆ।
ਬਿਲਕੁਲ ਐ ਠੰਡੀ ਧੀਰੀ, ਉਹੋ ਜੀ ਨਹੀਂ ਕੋਈ ਗੱਲ ਹੈਗੀ, ਜਿੱਦਾਂ ਮਰਜ਼ੀ ਆ।
ਹਾਂ, ਲੈ ਵੀ ਕਰਾ ਦੇ ਚੈੱਕ ਇੱਕ ਵਾਰੀ ਜਸ਼ਨ, ਮਾਰੋ ਕੈਮਰਾ ਚੰਗੀ ਤਸੱਲੀ ਦੇ ਨਾਲ। ਸੋ ਠੰਡੀ ਮਿੱਠੀ ਆ। ਬਾਕੀ ਇਹੋ ਜਿਹੇ ਪਸ਼ੂ ਨੂੰ ਦੋਸਤੋ ਜਿੰਨਾ ਤੁਸੀਂ ਪਾਲੋਗੇ, ਜਿੰਨੀ ਸੇਵਾ ਕਰ ਲਓਗੇ, ਠੀਕ ਆ ਜੀ, ਓਨਾ ਦੂਣਾ ਕਰਮਾਂ ਵਾਲੀ ਦੁੱਧ ਦੇ ਦੂਗੀ। ਤੇ ਬਹੁਤ ਖੂਬਸੂਰਤ।
ਬਾਕੀ ਟਾਵੇਂ ਨਿਕਲਦੇ ਇਹੋ ਜਿਹੇ ਪਸ਼ੂ ਸੰਧੂ ਸਾਹਿਬ, ਤੁਹਾਨੂੰ ਪਤਾ ਵਿਰਲੇ ਵਿਰਲੇ ਹੀ ਇਹੋ ਜਿਹੇ ਟਾਵੇਂ ਨਿਕਲਦੇ ਹੀ ਰਹੇ।
ਹਾਂਜੀ ਹਾਂਜੀ, ਲਓ ਜੀ, ਠੀਕ ਆ ਜੀ। ਸੋ ਕਾਫੀ ਸੋਹਣਾ ਡਿਜ਼ਾਈਨ, ਕਾਫੀ ਸੋਹਣਾ ਲੇਵਾ। ਤੇ ਮੇਰੇ ਵੀਰ ਕਰੋ ਪਹਿਲ ਕਦਮੀ, ਠੀਕ ਆ ਜੀ। ਚਲੋ ਮਾਲ ਜਦੋਂ ਵੀ ਨਿਕਲਦਾ ਚੰਗਾ ਸਾਫ ਸੁਥਰਾ ਆਪਾਂ ਹਮੇਸ਼ਾ ਹੀ ਨੋਟ ਕਰਾਈਦਾ, ਜਿੱਥੋਂ ਵੀ ਚੰਗੀ ਚੀਜ਼ ਮਿਲਦੀ ਆ ਉੱਥੋਂ ਜ਼ਰੂਰ ਖਰੀਦਦਾਰੀ ਕਰੋ। ਤੇ ਆਹ ਵੇਖੋ ਜੀ ਕਰਮਾਂ ਵਾਲੀ, ਜੇਕਰ ਚਲੋ ਕੱਟੀ ਕੁੱਟੀ ਪਾ ਗਈ, ਠੀਕ ਆ ਜੀ, ਕੱਟੀ ਕੁੱਟੀ ਆ ਗਈ ਇਹਦੇ ਮਗਰ ਤੇ ਹੋਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ। ਡਾਇਮੰਡ ਬੁੱਲ ਤੋਂ ਇਹ ਜਿਹੜੀ ਅੱਗੇ ਗੱਭਣ।
ਗੁਰਤੇਜ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਆ ਇਸ ਮੱਝ ਦੀ?
ਸੰਧੂ ਸਾਹਿਬ ਇਹੋ ਜਿਹੀ ਹੀਰਿਆਂ ਦਾ ਜਿੰਨੇ ਮਰਜ਼ੀ ਮੰਗੀ ਜਾਈਏ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਆਪਾਂ ਨੂੰ ਵੀ ਭਾਅ 'ਚ ਹੀ ਮਿਲੀ ਆ।
ਹਾਂਜੀ। ਹਾਂ।
ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਤੀਹ ਕਰ ਲਈਏ, ਇੱਕ ਪੈਂਤੀ ਕਰ ਲਈਏ, ਇੱਕ ਵੀਹ ਮੁੱਲ ਕਰ ਲਈਏ, ਤੇ ਹਾਂ ਨਾ ਇੱਕ ਪੰਦਰਾਂ ਹੀ ਦੇ ਦਈਏ।
ਹਾਂ ਹਾਂ, ਇੱਕ ਪੰਦਰਾਂ ਦੀ।
ਹਾਂਜੀ, ਬਾਕੀ ਆਏ ਗਏ ਦਾ ਕੋਈ ਛੋਟ ਛੱਪਾ ਜ਼ਰੂਰ ਕਰਾਂਗੇ, ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ
ਕੱਲ੍ਹ ਆਉਂਗਾ ਗੁਰਤੇਜ ਸਿਆਂ, ਥੋੜਾ ਜਿਹਾ ਸਮਾਂ ਪੈ ਜਾਂਦਾ ਵਿੱਚ।
ਹਾਂਜੀ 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 ਹਾਂਜੀ।
ਇੱਕ ਤੁਸੀਂ ਦਰਸ਼ਨ ਮੇਲੇ, ਇੱਕ ਤਾਂ ਆਪ ਵੀ ਸਾਡੇ ਲੇਟ ਕਰਦੇ ਜੇ ਤੇ ਆਪ ਵੀ ਤੁਸੀਂ ਘੱਟ ਹੀ ਆਉਂਦੇ ਜੇ ਸਾਹਮਣੇ।
ਚਲੋ ਕੋਈ ਗੱਲ ਨਹੀਂ, ਬਾਕੀ ਸੰਧੂ ਸਾਹਿਬ ਜੋ ਤੁਸੀਂ ਆਖੋਗੇ ਸਿਰ ਮੱਥੇ,
ਹੈ ਮੈਂ ਨਾ ਵੀ ਆਪਾਂ ਇੱਕ ਦਸ ਦੇ ਵਿੱਚੋਂ ਮਾਨਤਾਨ ਕਰਕੇ ਨਾ ਦਈਏ,
ਜੋ ਤੁਹਾਡਾ ਹੁਕਮ ਹੈ, ਕੋਈ ਚੱਕਰ ਨਹੀਂ ਸੰਧੂ ਸਾਹਿਬ, ਛੱਡ ਦਾਂਗੇ ਜੀ।
ਦੋ ਹੀ ਛੱਡ ਦਈਏ, ਅੱਠ ਦੀ ਜਾਣ ਦਈਏ।
ਇੱਕ ਅੱਠ ਦੀ ਹਾਂ ਨਾ, ਹੁਣ ਮੇਰਾ ਭਰਾ ਇਹਦੇ ਤੋਂ ਵੱਧ ਨਾ ਕੋਈ ਛੋਟ ਕਰ।
ਲਓ ਵੀ ਇੱਕ ਲੱਖ ਅੱਠ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ, ਉਹ ਵੀ ਭਰਾ ਦਾ ਮਾਨਤਾਨ ਆ।
ਸੰਧੂ ਸਾਹਿਬ ਦਾ ਆਏਗਾ ਇਹਦਾ ਜੋ।
ਚਲੋ ਬਿਲਕੁਲ ਜੀ ਬਿਲਕੁਲ, ਕਿਉਂਕਿ ਆਪਾਂ ਇੰਨਾ ਕੁ ਜ਼ੋਰ ਪਾ ਦਈਦਾ ਵੀ ਇੱਕ ਥੋੜਾ ਸਮਾਂ ਹੋ ਗਿਆ ਵੀਰ ਨੂੰ ਬਿਲਕੁਲ ਅੱਗੇ ਆਏ ਨੂੰ।
ਹਾਂਜੀ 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 ਹਾਂਜੀ। ਬਾਕੀ ਸੰਧੂ ਸਾਹਿਬ ਇੰਨੇ ਕੀ ਮੁੱਲ ਦੇ ਵਿੱਚ ਇਹੋ ਜਿਹੇ ਹੀਰੇ ਤੁਹਾਨੂੰ ਪਤਾ ਬਹੁਤ ਘੱਟ ਮਿਲਦੇ ਆ।
ਹਾਂ ਨਹੀਂ ਨਹੀਂ ਵੀਰੇ, ਚਲੋ ਆਪਾਂ ਨੂੰ ਨਹੀਂ ਪਤਾ ਹੈਗਾ।
ਹਾਂਜੀ ਹਾਂਜੀ
ਚਲੋ ਮੇਰੇ ਭੈਣ ਭਰਾ ਜਿੰਨੇ ਜਾਂ ਗੁਰਤੇਜ ਜਿੰਨੇ ਵੀ ਆਪਣੇ ਭੈਣ ਭਰਾ ਵੇਖਣ ਵਾਲੇ ਆ, ਸਾਰੇ ਸਮਝਦਾਰ ਆ, ਜਿਨ੍ਹਾਂ ਨੇ ਘਰ ਇਹੋ ਜਿਹੀ ਚੀਜ਼ ਤਿਆਰ ਕਰਕੇ ਵੇਚਣੀ ਹੋਵੇ ਨਾ, ਹਰੇਕ ਨੇ ਕਹਿਣਾ ਵੀ ਮੇਰੀ ਡੇਢ ਲੱਖ ਦੀ ਵਿਕੇ।
ਹਾਂਜੀ, ਬਾਕੀ ਸਾਰੇ ਸਮਝ ਵਾਲੇ ਆ। ਹਾਂਜੀ ਹਾਂਜੀ, ਪੱਕੀ ਗੱਲ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਜੀ, ਤੇ ਬਿਲਕੁਲ।
ਤੁਹਾਨੂੰ ਪਤਾ ਵਾ ਕਿ ਇਹੋ ਜਿਹੀ ਸਾਂਭ।
ਸੋ ਵਪਾਰ ਦਾ ਕੰਮ ਆ, ਚਲੋ ਅੱਗੇ ਵੀਰ ਨੂੰ ਥੋੜੀ ਜਿਹੀ ਜਾਇਜ਼ ਮਿਲੀ ਆ, ਵੇਚਣ ਵਾਸਤੇ ਲਿਆਂਦੀ ਆ, ਜੋ ਵੀ ਇਹਨਾਂ ਦਾ ਮਾਰਜਨ ਆ ਉਹ ਇਹਨਾਂ ਨੇ ਵੱਟ ਕੇ, ਠੀਕ ਆ ਜੀ, ਚੀਜ਼ ਸੇਲ ਕਰ ਦੇਣੀ ਆ।
ਹਾਂਜੀ ਹਾਂਜੀ, ਜੈ ਜੀ ਆਪਾਂ ਦੇ ਤੇ। ਹਾਂਜੀ ਹਾਂਜੀ, ਪੱਕੀ ਗੱਲ।
ਇੱਕ ਲੱਖ ਅੱਠ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ, ਤੀਜਾ ਸੂਆ, ਨੀਲੀ ਰਾਵੀ ਦੇ ਵਿੱਚ ਆ, ਤੇ ਪਸੰਦ ਆਊਗੀ ਆਪਣੇ ਭਰਾਵਾਂ ਨੂੰ।
ਹਾਂਜੀ, ਹਾਂ ਨਾ,
ਠੀਕ ਆ ਜੀ। ਬਾਕੀ ਰਹੀ ਗੱਲ ਤਿੱਪਣ ਦੀ ਤੇ ਪਿੱਛੇ ਭਾਰ ਦੀ, ਉਹ ਗਰੰਟੀ ਤਸੱਲੀ।
ਉਹ ਆਪਣੀ ਗਰੰਟੀ ਫੁੱਲ ਜੀ।
ਠੀਕ ਆ। ਆਨਲਾਈਨ ਗੁਰਤੇਜ ਕਈ ਵਾਰ ਸੌਦਾ ਕਰ ਲੈਂਦੇ ਆਪਣੇ ਭੈਣ ਭਰਾ।
ਹਾਂ, ਮੈਂ ਕਿਹਾ ਆਨਲਾਈਨ ਵੀ ਸੌਦਾ ਕਰਨਗੇ ਤੇ ਭਾਵੇਂ ਗੱਡੀ ਤੋਂ ਲਾਹ ਕੇ ਆਪਦੀ ਵੀਡੀਓ ਬਣਾ ਲੈਣ, ਜੋ ਵੀ ਆ ਆਪਾਂ ਗਰੰਟੀ ਆ ਵੀ ਬਹਿ ਕੇ ਫੋਟੋ ਆਖਣਗੇ ਵੀਡੀਓ ਆਪਾਂ ਤਾਂ ਵੀ ਪਾ ਦਾਂਗੇ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਠੀਕ ਆ, ਬਸ ਠੀਕ ਆ ਜੀ, ਠੀਕ ਆ ਭਰਾ।
ਹਾਂਜੀ ਹਾਂਜੀ। ਸੰਧੂ
ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਕੱਚੀ ਵੈੜ ਦਿਖਾ ਦਿੰਨੇ ਆ, ਐਚ ਐਫ ਬਰੀਡ ਦੇ ਵਿੱਚ ਆ ਵੈੜ, ਪ੍ਰੋਪਰ ਪੂਰੀ ਡਿਟੇਲ ਤੁਹਾਨੂੰ ਦੇ ਦਿੰਨੇ ਆ। ਗੁਰਤੇਜ, ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਵੈੜ ਨੇ ਸੂਣਾ ਵਾ।
ਦੂਜਾ ਸੂਬਾ, ਵੱਡੀ ਹਾਈਟ ਕੱਦ ਦੀ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪੂਰੀ ਵੱਡੀ ਆ ਜਾ।
ਪਹਿਲਾ ਸੂਆ ਚੋਈ ਆਪਾਂ ਘਰੇ।
ਹਾਂਜੀ, ਪਹਿਲਣ ਨੇ ਦਿੱਤਾ ਕੁਝ ਵੀਹ ਇੱਕੀ ਲੀਟਰ ਦੁੱਧ, ਇਹ ਆਪਣੇ ਘਰ ਦੀ ਵਿੱਚ ਐਤਕੀ ਦੂਜੇ ਸੂਏ ਸੂਣੀ ਆ।
ਅੱਛਾ ਜੀ। ਅੱਜ ਤੋਂ ਜੇ ਸਮੇਂ ਦੀ ਗੱਲ ਕਰੀਏ ਕਿੰਨਾ ਕੁ ਬਾਕੀ ਇਹਦਾ?
ਬਾਈ ਤੇਈ ਦਿਨ ਬਾਕੀ ਜੋ ਸੰਧੂ ਸਾਹਿਬ।
ਬਾਈ ਤੇਈ ਦਿਨ।
ਹਾਂਜੀ ਹਾਂਜੀ
ਲਓ ਜੀ, ਬਾਈ ਤੇਈ ਦਿਨ ਹਜੇ ਦੋ ਸੌ ਪੈਂਡਿੰਗ ਆ।
ਹਾਂਜੀ।
ਵੱਡੀ ਕੱਦ ਕਾਠੀ ਆ, ਬੇਲ ਬੂਲ ਚੰਗੀ ਸਪੈਸ਼ਲ। ਇਧਰੋਂ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ।
ਬਾਕੀ ਆਵੇ ਲੈ ਤੁਰੀ ਆ ਤੇ ਕਰਮਾਲੀ ਨੇ ਹੁਣ ਦਿਨ ਰਾਤ ਹੀ ਕਰਦੀ ਆ ਉਹਨਾਂ, ਤੁਹਾਨੂੰ ਪਤਾ।
ਹਾਂ ਆ ਦਿਖਾ ਦਿਓ। ਹਾਂ ਹਾਂ ਠੀਕ ਆ। ਸੋ ਕੱਦ ਕੁੱਦ ਕਰਮ ਵਾਲੀ ਦਾ ਪੂਰਾ ਵੱਡਾ ਹੈ। ਠੀਕ ਆ,
ਹਾਂਜੀ ਹਾਂਜੀ।
ਠੀਕ ਆ,
ਬਾਕੀ ਸੰਧੂ ਸਾਹਿਬ ਚਵਾਈ ਚੋਈ ਬਿਲਕੁਲ ਓਕੇ, ਉਹਦੀ ਵੀ ਗਰੰਟੀ ਆਪਣੀ।
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਇਹ ਆਪਾਂ ਘਰੇ ਚੋਈ ਉਹ ਚ।
ਠੀਕ ਆ। ਮਤਲਬ ਗੱਲ ਇਹ ਆ ਵੀ ਪੱਚੀ ਕੁ ਦਿਨ ਸਾਂਭਣੀ ਪੈਣੀ ਆ, ਕੱਚੀ ਆ ਪੱਚੀ ਕੁ ਦਿਨ ਉਸ ਅਕੋਰਡਿੰਗ।
ਹਾਂਜੀ, ਪੱਚੀ ਕੁ ਦਿਨ ਦੀ ਸਾਹਮਣੇ ਪੈਣੀ ਕੱਚੇ, ਉਨੀ ਆਪਾਂ ਅੱਜ ਮਾਨਤਾ ਉਹਨਾਂ ਦੇ ਦੇਣੀ ਹੈ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲੈ ਵੀ ਠੀਕ ਆ ਜੀ। ਤੇ ਅੱਜ ਜਿਹੜੇ ਭਰਾ ਨੂੰ ਬੱਤਰ ਬੈਠੂਗੀ, ਅੱਜ ਦਾ ਰੇਟ ਅੱਜ ਦਾ ਕਰ ਦਾਂਗੇ, ਕੱਲ ਨੂੰ ਮਤਲਬ ਜੇ ਆਪਣੇ ਕੋਲ ਰਹਿ ਜਾਂਦੀ ਹੈ ਤਿਆਰੀ ਤੇ ਕਰਕੇ ਵੇਚਦੇ ਉਹਦਾ ਰੇਟ ਥੋੜਾ ਤੁਸੀਂ ਦੱਸਣਾ ਜਿਹਦੇ ਅਲੱਗ ਹੋਊਗਾ।
ਹਾਂਜੀ ਹਾਂਜੀ। ਜੇ ਕਿਸੇ ਵੇਲੇ ਕੋਈ ਅੱਜ ਦਾ ਕਰਦਾ। ਹਾਂਜੀ, ਉਹ ਉਹਦਾ ਅਲੱਗ ਹੋ ਜਾਊਗਾ ਫਿਰ।
ਠੀਕ ਆ। ਚਲੋ ਸਾਰੇ ਭਰਾ ਜਾਣਦੇ ਹੀ ਆ, ਖੋਲ ਕੇ ਇੱਕ ਵਾਰੀ ਵੀਰੇ ਤੋੜ ਕੇ ਦਿਖਾ ਦਈਏ।
ਹਾਂਜੀ
ਦੂਜਾ ਸੂਆ ਦੋਸਤੋ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਚੰਗੀ ਸਪੈਸ਼ਲ ਵੇਲ, ਲੰਬਾਈ ਲੰਬੂਈ ਵੀ ਚੰਗੀ ਹੈ ਤੇ ਕੱਦ ਵੀ ਪੂਰਾ ਵੱਡਾ। ਕੋਈ ਵੀ ਸੱਜਣ ਆਪਣਾ ਸੌਦਾ ਕਰੂਗਾ ਤੇ ਵੱਡੀ ਮੰਨ ਕੇ ਸੌਦਾ ਕਰੇ, ਕੋਈ ਛੋਟੀ ਜਾਂ ਨਿੱਕੀ ਜਿਹੀ ਨਹੀਂ ਹੈਗੀ।
ਹਾਂਜੀ ਹਾਂਜੀ, ਫਾਰਮ ਵਾਲੀ ਵੱਛੀ ਜਿੱਡੀ ਵੈੜ ਆ ਜੀ।
ਹਾਂ ਆਹ ਦੇਖੋ, ਗੁਰਤੇਜ, ਕੋਈ ਮਤਲਬ ਸਮੇਂ ਦੇ ਵਿੱਚ ਕੋਈ ਜ਼ਿਆਦਾ ਉੱਤੇ ਹੇਠਾਂ ਤੇ ਨਹੀਂ ਕੰਮ ਹੈਗਾ?
ਨਾ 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 ਸੰਧੂ ਸਾਹਿਬ, ਜੇ ਤੁਹਾਨੂੰ ਪੱਚੀ ਆਖੇ ਤੇ ਪੱਚੀ ਤੋਂ ਵੱਧ ਨਹੀਂ ਗਏ ਹੋਣਗੇ।
ਮਤਲਬ ਪੱਚੀ ਦਿਨ ਤੇ ਪੱਚੀ ਕੁ ਦਿਨ ਦਾ ਹੀ ਹੈ। ਠੀਕ ਹੈ।
ਹਾਂਜੀ ਹਾਂਜੀ, ਇਹ ਆਪਣੇ ਲਿਖਤੀ ਦੇਣਾ ਘਰ ਦੇ, ਇਹੋ ਹੀ ਗੱਲ ਨਹੀਂ
ਹੂੰ ਹੂੰ ਲੈ ਵੀ ਇਹਦਾ ਗੁਰਤੇਜ ਅੱਜ ਕੀ ਰਹੂਗਾ ਰੇਟ, ਜੇਕਰ ਅੱਜ ਆਪਾਂ ਸੇਲ ਕਰਦੇ ਆ? ਚਲੋ ਸਾਂਭਣੀ ਸੂਤਨੀ ਆ, ਚਲੋ ਕੋਈ ਆਪਦੀ ਮਿਹਨਤ ਕਰਨੀ ਕਿਸੇ ਨੇ ਅੱਗੇ
ਆ। ਚਲੋ ਜੇ ਕੋਈ ਮਿਹਨਤ ਕਰੂ ਉਹਨੂੰ ਕੋਈ ਚਾਰ ਰੁਪਈਏ ਲੱਭ ਜਾਣਗੇ।
ਲੱਭ ਜਾਣਾ। ਹਾਂ
ਤੇ ਇਹਨਾਂ ਹੈ ਵੈੜ ਦੁੱਧ ਵਾਲੀ ਆ।
ਹਾਂ
ਇਹ ਸੰਧੂ ਸਾਹਿਬ ਅੱਜ ਦਾ ਮੁੱਲ ਇਹਦਾ ਆਪਾਂ ਭਾਵੇਂ ਪੈਂਹਠ ਕਰ ਲਈਏ, ਸੱਤਰ ਕਰ ਲਈਏ, ਇਹ ਸੱਠ ਚੋਂ ਦੋ ਹਜ਼ਾਰ ਛੱਡਦਾ ਸੰਧੂ।
ਹਾਂਜੀ, ਅਠਵੰਜਾ ਦੀ।
ਹਾਂਜੀ, ਬਾਕੀ ਤੁਹਾਡੇ ਹੱਥ ਵੱਸ ਆ ਜੋ ਤੁਸੀਂ ਆਖਣ, ਕੋਈ ਚੱਕਰ ਨਹੀਂ ਹੈ।
ਨਹੀਂ, ਮੇਰੇ ਹੱਥ ਵਸ ਨਹੀਂਗਾ, ਬਾਕੀ ਤਾਂ ਰੱਬ ਦੇ ਹੱਥ ਵਸ ਹੀ ਹਨਾ।
ਹਾਂਜੀ ਹਾਂਜੀ, ਕੋਈ ਨਹੀਂ। ਬਾਕੀ ਆਪਾਂ ਰੇਟ ਹੀ ਸੰਧੂ ਸਾਹਿਬ ਉਹ ਕੀਤੇ ਆ ਜਿਹੜੇ ਤੁਹਾਨੂੰ ਪਤਾ ਪਹਿਲੇ ਫੋਨ ਵਾਲੇ ਹੀ ਆ।
ਅੱਗੇ ਹਾਂ ਗੁਰਤੇਜ ਕਰ ਦਈਏ ਜਾਇਜ਼, ਵੱਡੀ ਵਹਿੜ ਆ, ਚਲੋ ਕੋਈ ਸਾਂਭੇ, ਕੋਈ ਦੋ ਰੁਪਈਆ ਨਫਾ ਦੇਵੇ ਅਗਲੇ ਨੂੰ।
ਹਾਂਜੀ, ਬਾਕੀ ਗੱਲ ਹੈ
ਹਾਂ, ਆਪਾਂ ਮਹਿੰਗੀ ਨਹੀਂ ਕਰਕੇ ਦੇਣੀ ਵੀ ਇੱਕ ਪੰਦਰਾਂ ਦਿਨ ਜਾਂ ਵੀਹ ਪੱਚੀ ਦਿਨ ਕੋਈ ਸਾਂਭੇ, ਉੱਤੋਂ ਕਿਸੇ ਨੇ ਸੇਲ ਕਰਨੀ ਹੋਵੇ ਤਾਂ ਅਗਲਾ ਆਖੇ ਵੀ ਮੇਰੇ ਪੂਰੇ ਮਹਾਂ ਕਰਾਏ ਆ, ਉਹ ਕੰਮ ਨਾ ਹੋਵੇ।
ਬਾਕੀ ਨਾ ਨਹੀਂ ਉਹ ਨਾ ਹੋਵੇ,
ਪਚਵੰਜਾ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਈਏ, ਆਪਦੀ ਸਮਝ ਵੇਖ ਲਵੀਂ ਜਿੱਥੇ ਵੀ ਭੈਣ ਭਰਾ ਆਪਣੇ ਹਨਾ।
ਕਰ ਦਾਂਗੇ ਸੰਧੂ ਸਾਹਿਬ। ਹਾਂ ਕੋਈ ਨਹੀਂ, ਜੋ ਆਖਣਗੇ ਛੋਟ ਛਾੜ ਕਰ ਦਾਂਗੇ ਪਚਵੰਜਾ ਹਜ਼ਾਰ ਚ।
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਛੋਟਾ ਹੋ ਜਾਣਗੀਆਂ। ਬਾਕੀ ਫੋਨ ਲਾਓ ਮੇਰਾ ਭਰਾ, ਠੀਕ ਆ ਜੀ, ਕੰਟੈਕਟ ਕਰੋ। ਜਿੰਨੀ ਕੁ ਕਿਸੇ ਭਰਾ ਨੂੰ ਪੁੱਗ ਪੈਂਦੀ ਹੈ, ਖਾਂਦੀ ਹੈ ਬਾਰਾ, ਉਹਨਾਂ ਕੁ ਤੁਸੀਂ ਰੇਟ ਲਾ ਸਕਦੇ ਹੋ, ਆਪਦੀ ਸਮਝ ਨਾਲ ਵੀ ਲਾਓ। ਬਾਕੀ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕਰ ਲਿਓ ਸੰਪਰਕ।
ਬਾਕੀ ਸੰਧੂ ਸਾਹਿਬ ਇਹਨਾਂ ਵੈੜ ਚੰਗੀ ਜੋ, ਤੁਹਾਨੂੰ ਵੀ ਪਤਾ ਬਾਜ਼ਾਰ ਦੇ ਹਿਸਾਬ ਨਾਲ ਇੰਨੇ ਦਾ ਕੋਈ ਨਹੀਂ ਆਉਂਦਾ ਅੱਜ ਕੱਲ੍ਹ ਬਾਹਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਨਾਲੇ ਕੋਈ ਛੋਟੀ ਨਹੀਂ ਗੀ, ਵੱਡੀ ਆ।
ਵੱਡੀ ਆ ਪੂਰੀ ਵੱਛੀ,
ਬਿਲਕੁਲ ਜੀ ਬਿਲਕੁਲ। ਬਾਕੀ ਬਣਦੀ ਥਣਦੀ ਤੇ ਪੂਰੀ ਕੰਪੈਕਟ ਟੱਟਰ
ਪੂਰੀ ਪੂਰੀ। ਹਾਂਜੀ ਹਾਂਜੀ, ਐ ਟਾਇਟ ਚੱਡੇ ਦੀ ਹੈ।
ਟਾਇਰ ਚੱਡੇ ਦੀ ਆ, ਠੀਕ ਆ ਜੀ।
ਹਾਂਜੀ, ਕਿਸੇ ਪਾਸੋਂ ਨਹੀਂ ਘੁਸਦੀ,
ਸੋ ਬਾਕੀ ਇੱਥੇ ਆਣ ਕੇ ਮੇਰਾ ਵੀਰ ਕੋਈ ਦੂਰ ਨੇੜੇ ਵਾਲਾ, ਠੀਕ ਆ ਜੀ, ਇੱਥੇ ਆਣ ਕੇ ਆਪਦਾ ਵੇਖੇ, ਤਸੱਲੀ ਕਰੇ।
ਆਪਣੀ ਆ ਕੇ ਤਸੱਲੀ ਕਰਨ। ਹਾਂਜੀ ਹਾਂਜੀ
ਤੇ ਇਹ ਅੱਜ ਦੋ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ।
ਹਾਂਜੀ, ਦੋ ਹੀ ਦਿਖਾਣਾ, ਹੌਲੀ ਹੌਲੀ ਲਿਆ ਕਰਦੇ ਆ, ਇੱਕ ਦੋ ਇਦਾਂ ਹੀ।
ਇੱਕ ਹਾਂ ਬਿਲਕੁਲ ਜੀ ਬਿਲਕੁਲ। ਤੇ ਇੱਧਰ ਜਿਹੜੀ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਤੀ ਆ, ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਾਂ ਵਾਰ-ਵਾਰ ਬੇਨਤੀ ਕਰਦੇ ਆ, ਤਸੱਲੀਆਂ ਕਰੋ।
ਹਾਂਜੀ ਹਾਂਜੀ
ਦੂਰੋਂ ਨੇੜਿਓਂ ਕਿਸੇ ਨੇ ਆਉਣਾ ਤੇ ਫੁੱਲ ਵਜਨ ਲੋੜ ਆ, ਹਾਈਟ ਮੀਡੀਅਮ ਆ, ਮਧਰੀ ਗੋਡੀ ਡੋਲੀ, ਮਧਰੀ ਡੌਲੀ ਦੀ ਆ, ਠੀਕ ਆ ਜੀ। ਤੇ ਪਸੰਦ ਆਊਗੀ ਭਰਾਵਾਂ ਨੂੰ, ਕਰੈਕਟਰ ਮਾਰਕਿੰਗ ਪ੍ਰੋਪਰ ਤੁਸੀਂ ਦੇਖ ਲਏ ਆ। ਤੇ ਇੱਕ ਗੁਰਤੇਜ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਹਾਂਜੀ, ਮੋਬਾਈਲ ਨੰਬਰ ਆਪਣਾ ਹੈ ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ, ਛਿਆਨਵੇਂ ਚਾਰ ਇਕਾਹਠ ਚੁਰੰਜਾ ਨੌ ਪੈਂਹਠ, ਸ਼ਹਿਰ ਪੱਟੀ।
ਹਾਂਜੀ ਠੀਕ ਹੈ ਜੀ, ਹਾਂ ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਐਡਰੈਸ ਤੁਸੀਂ ਵਧੇਰੇ ਡਿਟੇਲ ਲੈਣੀ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰਕੇ ਲੈ ਲਿਓ ਜੀ। ਸੋ ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ, ਸੰਪਰਕ ਆਪਣਾ ਬਣਾ ਕੇ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ੍ਰੀ ਅਕਾਲ।